12 ਤੇ 13 ਦਸੰਬਰ ਦੀ ਦਰਮਿਆਨੀ ਰਾਤ ਨੂੰ ਹਾਥੀਗੇਟ ਏਰੀਏ ਦੇ ਵਿੱਚ ਜੋ ਥਾਣਾ ਕਤਵਾਲੀ ਕਮਿਸ਼ਨਰੇਟ ਅਮਰਸਰ ਚ ਪੈਂਦਾ ਉੱਥੋਂ ਉਤਲਾਹ ਆਈ ਸੀ ਇੱਕ ਡੈੱਡ ਬੋਡੀ ਮਿਲੀ ਸੀ ਕਿ ਇੱਕ ਦੁਕਾਨ ਦੇ ਅੰਦਰ ਜੇ ਹੱਥ ਵਗੈਰਾ ਪੈਰ ਬੰਨੇ ਹੋਏ ਸੀਗੇ ਤੇ ਮਰਡਰ ਇੱਕ ਤਮ ਅਪੇਰੈਂਟ ਸੀਗਾ ਇਮੀਡੀਏਟਲੀ ਪੁਲਿਸ ਨੇ ਕੇਸ ਰਿਸਟਰ ਕੀਤਾ ਤੇ ਬੜੀ ਪ੍ਰੋਫੈਸ਼ਨਲ ਤਰੀਕੇ ਨਾਲ ਇਹਨੂੰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਔਰ ਕਿਉਂਕਿ ਇਹ ਬਲਾਈਂਡ ਮਰਡਰ ਸੀਗਾ ਇਹਦੇ ਵਿੱਚ ਕੋਈ ਕਲੂ ਨਹੀਂ ਸੀਗਾ ਬਟ ਫਿਰ ਵੀ ਸਾਡੀ ਟੀਮ ਨੇ ਬਹੁਤ ਬਰੀਕੀ ਨਾਲ ਸਾਰੇ ਕਲੂਜ਼ ਜਿਹੜੇ ਕਲੈਕਟ ਕੀਤੇ ਸੋ ਇਹਦੇ ਵਿੱਚ ਬੜੀ ਅੱਛੀ ਸਾਨੂੰ ਸਕਸੈਸ ਮਿਲੀ ਹੈ ਦੋਨੋਂ ਅਕਿਊਜ਼ਡ ਰੈਸ ਹੋ ਚੁੱਕੇ ਐਸ ਕੇਸ ਦੇ ਵਿੱਚ ਇਹ ਦੋਨੋਂ ਉੱਥੇ ਚੋਰੀ ਦੀ ਤਾਕਤ ਦੇ ਵਿੱਚ ਘੁੰਮ ਰਹੇ ਸੀ ਔਰ ਜਿਹੜੇ ਯਸ਼ਪਾਲ ਮਰਨ ਵਾਲੇ ਸੀਗੇ ਇਹ 64 ਸਾਲ ਦੀ ਇਹਨਾਂ ਦੀ ਉਮਰ ਸੀ ਇਹਨਾਂ ਚੱਪਲਾਂ ਵਗੈਰਾ ਦਾ ਕੰਮ ਸੀਗਾ ਸ਼ਾਪ ਦੇ ਵਿੱਚ ਹੀ ਰਹਿੰਦੇ ਸੀ ਤੇ ਉੱਥੇ ਹੀ ਅੱਧਾਕ ਸ਼ਟਰ ਬੰਦ ਕਰਕੇ ਤੇ ਉੱਥੇ ਖਾਣਾ ਖੁਣਾ ਖਾ ਕੇ ਉੱਥੇ ਲੇਟ ਜਾਂਦੇ ਸੀਗੇ ਸੋ ਜਿਹੜੇ ਦੋਨੋਂ ਅਕਿਊਜ਼ ਨੇ ਮੁਸ਼ਤਾਕ احمد ਜਿਹੜਾ ਕਿ ਕਟੂਆ ਜੀ ਐਨਕੇ ਦਾ ਰਹਿਣ ਵਾਲਾ 20 ਸਾਲ ਦਾ ਤੇ ਦੂਜਾ ਵਿਸ਼ਾਲ ਸਿੰਘ ਹੈ ਬਾਬਾ ਬਕਾਲਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ 19 ਸਾਲ ਦਾ ਹੈਗਾ ਇਹ ਦੋਨੋਂ ਇਕੱਠੇ ਕੇਟਰਿੰਗ ਦੇ ਕਿਸੇ ਮੈਰਿਜ ਪੈਲੇਸ 'ਚ ਇਕੱਠੇ ਕੰਮ ਕਰਦੇ ਸੀਗੇ ਉੱਥੋਂ ਇਹ ਜਾਣਕਾਰ ਸੀ ਤੇ ਮੁਸ਼ਤਾਕ احمد ਦੀ ਵਾਈਫ ਜਿਹੜੀ ਹੈ ਉਹਨੂੰ ਇਲਾਜ ਵਗੈਰਾ ਕਰਾਉਣ ਵਾਸਤੇ ਇੱਥੇ ਡਾਕਟਰਾਂ ਨੂੰ ਦਿਖਾਉਣ ਵਾਸਤੇ ਮੁਸ਼ਤਾਕ ਅਹਿਮਦ ਆ ਕੇ ਦਰਬਾਰ ਸਾਹਿਬ ਦੇ ਵਿੱਚ ਰਹਿ ਰਿਹਾ ਸੀਗਾ ਉੱਥੋਂ ਇਹਨਾਂ ਦੇ ਦੋਨਾਂ ਨੇ ਇਕੱਠੇ ਹੋ ਕੇ ਤੇ ਸਲਾਮਸ਼ੁਰਾ ਕਰਕੇ ਚੋਰੀ ਦੀ ਨੀਅਤ ਨਾਲ ਇਹ ਦੁਕਾਨ 'ਚ ਵੜੇ ਜਦੋਂ ਅੱਗੇ ਇਹਨਾਂ ਨੂੰ ਲੱਗਿਆ ਕਿ ਉੱਥੇ ਕੋਈ ਬੰਦਾ ਸੁੱਤਾ ਪਿਆ ਤੇ ਅੱਗੇ ਉਹਨਾਂ ਨੇ ਯਸ਼ਪਾਲ ਉਹਨਾਂ ਨੇ ਜਿਹੜੇ ਮਰਤਕ ਨੇ ਉਹਨਾਂ ਵੱਲੋਂ ਥੋੜੀ ਮਜਾਹਮਤ ਕੀਤੀ ਗਈ ਆਪੋਜ਼ ਕੀਤਾ ਗਿਆ ਤੇ ਉਹਨਾਂ ਨੂੰ ਮਾਰ ਦਿੱਤਾ ਗਿਆ ਤੋ ਬਹੁਤ ਚੰਦ ਘੰਟਿਆਂ ਦੇ ਵਿੱਚ ਹੀ ਇਹ ਕੇਸ ਨੂੰ ਸੋਲਵ ਕੀਤਾ ਗਿਆ ਇਹਦੇ ਸਾਡੇ ਏਡੀਸੀਪੀ 1 ਵਿਸ਼ਾਲਜੀਤ ਜਸਪਾਲ ਏਸੀਪੀ ਸੈਂਟਰਲ ਤੇ ਸਰਮੇਲ ਸਿੰਘ ਐਸਐਚਓ ਕਤਵਾਲੀ ਦਾ ਬਹੁਤ ਅੱਛੀ ਪ੍ਰੋਫੈਸ਼ਨਲ ਜਿਹੜੀ ਇਨਵੈਸਟੀਗੇਸ਼ਨ ਉਹਨਾਂ ਨੂੰ ਕੀਤੀ ਗਈ ਹੈ ਤੇ ਮੈਂ ਉਹਨਾਂ ਨੂੰ ਦੇ ਲਈ ਮੁਬਾਰਕਬਾਦ ਵੀ ਦਿੰਦਾ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਜਿਹੜਾ ਆਰਗੇਨਾਈਜ਼ ਕ੍ਰਾਈਮ ਦੇ ਪ੍ਰਤੀ ਜ਼ੀਰੋ ਟੋਲਰੈਂਸ ਪਾਲਸੀ ਹੈ ਉਹਦੇ ਉੱਤੇ ਪੂਰੀ ਤਰ੍ਹਾਂ ਕਮਿਟਿਡ